ਸਤਿ ਸ੍ਰੀ ਅਕਾਲ ਜੀ। ਅੱਜ ਆਏ ਆ ਬਾਬਾ, ਤੁਸੀਂ ਆ ਵੇਖਿਆ ਹੀ ਹੋਣਾ ਬਾਬਾ ਰਤਨ ਜੀ, ਤੇ ਇਹਨਾਂ ਦੇ ਆਸ਼ਰਮ 'ਚ ਆਏ ਆ। ਫਰੀਦਕੋਟ ਆਏ ਤੇ ਰਾਹ 'ਚ ਇਹਨਾਂ ਦੇ ਆਸ਼ਰਮ 'ਚ ਆ ਗਏ ਆ। ਵੇਖ ਸਕਦੇ ਤੁਸੀਂ ਆਸ਼ਰਮ।
ਉਹ ਦੇਤਾ ਤੇ ਆਪਾਂ ਦੋ ਲੱਖ ਦੀ ਐਕਸੀਡੈਂਟ ਹੋਇਆ ਵੀ ਆ, ਉਹ ਦੇਤਾ ਤਾਂ ਪਿਆ।
ਮੈਨੂੰ ਇੱਕ ਹੀ
ਇੱਕ ਕੈਮਰਾ ਚਾਹੀਦਾ ਤੁਹਾਡਾ, ਲੱਗ ਜਾਈਦਾ ਹੈਪੀ ਕੋ ਜਾਓ, ਹੈਪੀ ਕੋ ਜਾਓ।
ਬੱਲੇ ਤੋਂ
ਉਹ ਉਹ ਕੋ ਪੈਨ ਵਾਲੇ ਕੋਈ
ਉਹ ਹੈਪੀ ਕੋਈ
ਪੈਨ ਮੇਰੇ ਕੋਲ ਹੈਗਾ ਸੀਗਾ, ਮੈਂ ਆਨਲਾਈਨ ਮੰਗਾਏਗਾ ਤੇ ਮੈਂ ਉਹਦੀ ਡੰਡੀ ਟੁੱਟ ਗਈ ਆ, ਉਹ ਨੱਪਦਾ ਸੀ।
ਬੰਦੇ ਉਧਰ।
ਉਹਨੂੰ ਨਾ ਪੱਚੀ ਐਮਬੀ ਲਾ ਲਿਆ ਕਰੋ।
ਉਹ ਡ- ਡੰਡੀ ਦੇ ਗਈ ਹੁਣ।
ਵੀਰ ਜੀ, ਉਦੋਂ ਤੇ ਮਾਤਾ ਕਰੇ ਆ ਗਏ ਮੇਰੇ ਕੋਲ ਪੈਨ ਆ ਗਏ।
ਆਓ ਆਓ ਆਓ।
ਮੇਰੇ ਜੀਂਦੀ ਨੂੰ, ਮੈਂ
ਨਹੀਂ, ਮੈਂ ਤਾਂ ਮੈਂ
ਕੌਣ ਕੌਣ?
ਜੀਂਦੀ ਨੂੰ ਵੇਖ ਮਾਤਾ
ਓਏ ਉਹ ਤਾਂ ਹੀ ਧਾਰ ਕੇ
ਤੇ
ਮੇਰਾ ਮੂੰਹ
ਬੈਠੇ।
ਇਹ ਵੀ ਜੀ ਆਪਣੇ ਮੈਨੇਜਰ ਆ।
ਵੇਖ ਲੈਣ।
ਇਹ ਆ ਭੈਣ ਨੂੰ ਮੈਂ ਤੇ ਦੋ ਤਿੰਨ ਦਿਨ ਹੋ ਗਏ ਲੈ ਕੇ ਆਇਆ ਨੌਸ਼ਹਿਰਾ ਪੰਨਾ। ਇਹ ਮੰਗੇਸ਼ ਦੇ ਬਾਰੇ ਮੈਂ ਵੀਡੀਓ ਜੇ ਅੱਜ ਅਪਲੋਡ ਕਰਨੀ ਆ, ਫਿਲਹਾਲ ਇਹਦਾ ਕੁਝ ਨਹੀਂ ਪਤਾ। ਠੀਕ ਹੈ ਜੀ। ਆ ਮਾਂ ਵਾ, ਇਹ ਬੋਲ ਨਹੀਂ ਸਕਦੀ। ਠੀਕ ਹੈ ਜੀ। ਇਹਦਾ ਬੇਟਾ ਵੀ ਮੇਰੇ ਕੋਲ ਆ, ਬੋਲ ਨਹੀਂ ਸਕਦੀ। ਠੀਕ ਹੈ ਜੀ। ਤੇ ਇਹਦਾ ਬੇਟਾ ਵੀ ਮੇਰੇ ਕੋਲ ਆ, ਇਹਦਾ ਘਰ ਵਾਲਾ ਵੀ ਮੇਰੇ ਕੋਲ ਆ।
ਜਿਹੜਾ ਪਾਣੀ ਫੜਾ ਕੇ ਗਿਆ ਹੈਗਾ।
ਇਹ ਮੈਂ ਵੀਡੀਓ ਵੀ ਪਾਈ ਸੀ ਜਿਹਦੇ ਨਨਾਣ ਨੇ ਚੱਕੀਆਂ ਆਪਣੀਆਂ ਭਤੀਜੀਆਂ ਵੇਚ।
ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂ ਹਾਂ, ਭਾਈ ਭਾਈ ਭਾਈ।
ਜ਼ਰੂਰ ਪਤਾ ਇਹ ਫਿਰ ਮੈਂ ਮੈਂ ਪੁਲਿਸ ਨੂੰ ਲੈ ਕੇ ਨਾਲ ਫਿਰ ਇਹਨਾਂ ਨੂੰ ਉੱਥੋਂ ਲੈ ਕੇ ਘਰ ਵਾਲਾ ਵੀ ਮੈਂ ਨਾਲ ਲੈਂਦਾ ਵਾ। ਘਰ ਵਾਲਾ ਨਸ਼ੇ ਜ਼ਿਆਦਾ ਕਰਦਾ, ਕਿਉਂਕਿ ਉਹਨਾਂ ਦਾ ਛੁਟਕਾਰਾ ਨਹੀਂ ਹੋਣਾ ਕਿਉਂਕਿ ਘਰ ਵਾਲਾ ਨਸ਼ੇ ਕਰਦਾ, ਮੁੰਡਾ ਛੋਟਾ ਵਾ, ਕੁੜੀਆਂ ਚੱਲ ਆਪਣੇ ਹੁਣ ਘਰਾਂ 'ਚ ਨਹੀਂ ਵਸਦੀਆਂ।
ਆਵੇ ਮੁੰਡਾ ਨਾ
ਤੇ ਹੁਣ ਮੈਂ ਘਰ ਵਾਲਾ ਧੱਕੇ ਨਾਲ ਲੈ ਗਿਆ, ਮੈਂ ਜੇ ਨਹੀਂ ਕਰਨਾ ਮੇਰੇ ਤੇ ਐਫ ਆਈ ਆਰ ਕਰਾ ਦੇ, ਕਿਉਂਕਿ ਉਹ ਵੀ ਇਨਵੋਲਵ ਸੀ। ਤੇ ਆਹ ਮਾਂ ਆਪਣੀ ਉਹ ਵਾ ਜਿਹੜੀ ਵੀਡੀਓ ਨਾਲ ਲੈ ਕੇ ਆਇਆ।
ਉਹਨੇ ਉੱਧਰ ਚੱਲ ਜਾ।
ਮਾਤਾ ਸਤਿ ਸ਼੍ਰੀ ਅਕਾਲ।
ਲਾਈ
ਮਾਤਾ ਕਿੱਦਾਂ, ਪਛਾਣਿਆ ਬਾਬਾ ਜੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਛਾਣ ਲਿਆ।
ਕੌਣ ਆਏ? ਫੜੀ ਫੜ ਲਈ ਇਹਨੂੰ।
ਆ
ਇੱਥੇ ਰੱਖ।
ਦਸ ਵਜੇ ਕਿੰਨੀ ਕਿਹਾ ਤੈਨੂੰ, ਕਿਹਾ ਨਹੀਂ ਗਿਆ, ਮੈਂ ਲੈ ਜਾ ਸਮਾਨ।
ਆ ਲੈਣਾ ਨਹੀਂ, ਮੈਂ ਜਾਣਾ, ਮੈਂ ਉੱਥੇ ਖਾਣਾ ਕੀ ਹੈ ਜਾ ਕੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਂ, ਇਹ ਮੇਰਾ ਵੱਡਾ ਭਰਾ ਵਾ, ਕੋਈ ਗੱਲ ਨਹੀਂ ਆ।
ਲੈ ਜੀ, ਲੈ ਜੀ, ਲੈ ਜੀ। ਲੈ ਜਾ, ਲੈ ਜਾ।
ਹਾਂ,
ਨਾ ਨਾ ਨਾ,
ਅੱਗੇ ਤੂੰ ਉਹ ਆਧਾਰ
ਖਾਣਾ ਕੋਈ
ਤੇਰਾ ਹੱਕ, ਤੇਰਾ ਹੱਕ ਤੈਨੂੰ ਮਿਲਣਾ ਵਾ।
ਕਾਰਡ ਤੇ ਖਾਂਦੀ ਆ।
ਨਾ ਪਿਆ ਦੋ ਹਜ਼ਾਰ ਰੁਪਇਆ ਪਿਆ ਵੀ ਲੱਗ ਜਾਣਾ ਤੈਨੂੰ, ਜਿਹੜੀ ਸੱਚੀ ਗੱਲ ਹੈ।
ਲੈ ਹੋਰ ਦੱਸ ਹੈ ਫੇਰ ਕਿਹੜਾ ਕਿਉਂ
ਨਾ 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 ਨਾ, ਜੋ ਹੱਕ ਆ ਉਹ ਹੱਕ ਆ।
ਮਾਤਾ ਕੋਈ ਗੱਲ ਨਹੀਂ, ਤੈਨੂੰ ਮੈਨੂੰ ਕੱਲ ਦਾ ਦਿਨ ਦੇ ਦੇ, ਆਪਾਂ ਸ਼ਨੀ ਐਤਵਾਰ ਐਤਵਾਰ ਜਾਵਾਂਗੇ, ਨਾਲੇ ਮਨੀਸ਼ ਨੂੰ
ਨਾ ਮੈਂ ਭੁੱਲਦਾ ਨਾ ਭੁੱਲਣ ਦਿੰਦਾ।
ਮੈਂ ਵੀ ਜਾਊਂ ਤੇਰੇ ਨਾਲ, ਮੈਂ ਵੀ ਜਾਊਂਗੀ,
ਨਾਲ ਲੈ ਕੇ ਜਾਊਂਗਾ। ਐਤਵਾਰ ਜਾਵਾਂਗੇ ਤੇ
ਨਾਲੇ ਤੇਰੇ ਪਿੰਡ ਵੇਖ ਜਾਵਾਂਗੇ।
ਜਿਹੜਾ ਤੇਰਾ ਹੱਕ ਆ ਤੈਨੂੰ ਮਿਲਣਾ ਮਿਲਣਾ ਵਾ।
ਇਹ ਮਾਤਾ ਜੀ ਦੇ ਤਿੰਨ ਬੱਚੇ ਦਾ ਤੁਸੀਂ ਦੱਸਿਆ ਸੀ ਤੁਹਾਨੂੰ ਨਾ, ਸਟੋਰੀ ਸਾਰੀ ਦੱਸੀ ਆ।
ਦੱਸਿਆ ਮੈਂ ਦੱਸਿਆ।
ਇਹ ਮਾਂ ਮਾਂ ਫੇਲੋਕਿਆਂ ਤੋਂ, ਇੱਥੋਂ ਸਿਰਫ ਪੰਦਰਾਂ ਕਿਲੋਮੀਟਰ ਦੂਰ ਆ ਪਿੰਡ ਫੇਲੋਕੇ, ਜਿੱਥੋਂ ਦੀ ਕੁੜੀ ਨੂੰ ਅਹ, ਇਮਤਿਹਾਨ 'ਚ ਨਹੀਂ ਬਹਿਣ ਦਿੱਤਾ।
ਹਾਂ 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 ਹਾਂ,
ਇਹ ਉਸ ਪਿੰਡ ਤੋਂ ਮਾਤਾ ਜੀ ਆ। ਠੀਕ ਹੈ ਜੀ। ਇਹ ਮਾਤਾ ਜੀ ਲੈ ਕੇ ਆਇਆ ਮੈਂ ਇੰਡੀਆ ਗੇਟ ਅੰਮ੍ਰਿਤਸਰ ਤੋਂ, ਇੰਡੀਆ ਗੇਟ ਤੋਂ ਲੈ ਕੇ ਆਇਆ ਸੀਗਾ ਮੈਂ।
ਅੰਮ੍ਰਿਤਸਰ ਇੰਡੀਆ ਗੇਟ।
ਤੇ ਫੇਲੋਕੇ ਮੇਰੀ ਮੰਮੀ ਜੀ ਦੇ ਚਾਚਾ ਦੀ ਬੇਟੀ, ਮਤਲਬ ਕਿ ਮੇਰੀ ਮਾਸੀ ਆ। ਤੇ ਉੱਥੇ ਮੈਂ ਮਾਸੀ ਨਾਲ ਆਪਣੀਆਂ ਸੰਪਰਕ ਕਰਕੇ ਮੈਂ ਕਿਹਾ ਮਾਤਾ ਮੇਰੇ ਕੋਲ ਇੱਕ ਆਏ ਆ, ਆਪਣਾ ਫੇਲੋਕੇ ਪਿੰਡ ਦਾ ਦਿੱਤਾ ਆ। ਤੇ ਤੁਸੀਂ ਹਾਂ,
ਆ ਇੱਧਰ ਫੜ ਲੈਂਦੇ
ਜਾ ਇਦਾਂ ਫੜ ਲਓ ਯਾਰ।
ਇੱਧਰ ਕੱਪ ਫੜ ਲਓ, ਆਪੋ ਆਪਣੇ ਕੱਪ ਫੜ ਲਓ।
ਤੇ
ਓਏ ਨਾ
ਮੈਂ ਨਾ ਇਸ ਮਾਤਾ ਨੂੰ ਲੈ ਕੇ ਆਇਆ, ਮੈਂ ਉੱਥੋਂ ਖੜ ਜਾਓ, ਇੱਥੇ ਖੜ ਜਾਓ। ਮੈਂ ਮਾਤਾ ਜੀ ਨੂੰ ਲੈ ਕੇ ਆਇਆ, ਰਾਤ ਨੂੰ ਮੈਂ ਫੋਨ ਲਾ ਦਿੱਤਾ, ਮੁੰਡਿਆਂ ਨਾਲ ਗੱਲ ਹੋ ਗਈ ਮੇਰੀ।
ਆਵਾ ਭੈਣ ਭਰਾ ਇਹਨਾਂ ਨੂੰ ਫੜਾ ਦਿਓ ਸਿੱਪੀ ਓਏ ਆ ਫੜ
ਮੈਂ ਕਿਹਾ ਤੁਹਾਡੀ ਮਾਤਾ ਕਿੱਥੇ ਆ? ਕਹਿੰਦੇ ਵੀਰ ਜੀ ਲੱਭ ਨਹੀਂ ਰਹੀ। ਮੈਂ ਕਿਹਾ ਵੀਰ ਜੀ ਤੁਹਾਡੀ ਮਾਤਾ ਅੰਮ੍ਰਿਤਸਰ ਇੰਡੀਆ ਗੇਟ ਤੇ ਫਿਰ ਰਹੀ ਸੀ, ਮੈਂ ਲੈ ਆਇਆ ਵਾਂ ਪਿੰਡ ਮਰਾਣੇ ਆਸ਼ਰਮ ਚ ਲੈ ਆਇਆ ਵਾਂ, ਤੁਸੀਂ ਏਦਾਂ ਕਰੋ ਕਿ ਸਵੇਰੇ ਆਣ ਕੇ ਲੈ ਜਾਓ।
ਕੀ ਹੋਇਆ, ਫੜ ਵੀਰ ਨੂੰ
ਕਹਿੰਦੇ ਵੀਰ ਜੀ ਚਲੋ ਠੀਕ ਹੈ। ਕੀ ਗੱਲ ਹੁੰਦੀ ਆ ਕਿ ਦੋ ਮਹੀਨੇ ਮੈਂ ਵੇਟ ਕਰਦਾ ਰਹਿੰਦਾ, ਮਾਤਾ ਨੂੰ ਲੈਣ ਨਹੀਂ ਆਉਂਦੇ ਉਹ, ਦੋ ਮਹੀਨੇ ਲੈਣ ਨਹੀਂ ਆਉਂਦੇ।
ਹਾਂਜੀ,
ਦੋ ਮਹੀਨਿਆਂ ਬਾਅਦ ਮੈਂ ਘਰੇ ਛੱਡ ਕੇ ਆਉਂਦਾ। ਤਿੰਨ ਮੁੰਡੇ ਆ, ਤਿੰਨੇ ਵਿਆਹੁਣ ਵਾਲੇ ਆ, ਭਾਵੇਂ ਅੱਜ ਵਿਆਹ ਦੋ ਉਹਨਾਂ ਨੂੰ, ਹਜੇ ਵੀ ਨਹੀਂ ਵਿਆਹ ਹੋਇਆ ਉਹਨਾਂ ਦਾ। ਤਿੰਨ ਮੁੰਡੇ ਘਰੇ, ਚੌਥੀ ਮਾਤਾ ਦੀ ਨਨਾਣ, ਪੰਜਵੀਂ ਮਾਤਾ ਦੀ ਸੱਸ ਘਰੇ, ਘਰ ਵਾਲਾ ਘਰੇ, ਛੇ ਜਣੇ। ਤੇ ਮੈਂ ਜਦੋਂ ਛੱਡਣ ਗਿਆ ਤੇ ਉਹਨਾਂ ਨੇ ਰੱਖੀ ਨਹੀਂ, ਕਹਿੰਦੇ ਅਸੀਂ ਨਹੀਂ ਰੱਖਣੀ।
ਉਹਨਾਂ ਨੂੰ ਕਰਨਾ ਹੈ
ਹਾਂਜੀ, ਹੱਦੋਂ ਜ਼ਿਆਦਾ ਕੱਢਿਆ, ਹੱਦੋਂ ਜ਼ਿਆਦਾ। ਫਿਰ ਕੀ ਹੁੰਦਾ ਵਾ ਕਿ ਮਾਤਾ ਉਹ ਮੁੰਡਿਆਂ ਦੀ ਦਾਦੀ ਕੰਮਕਾਰ ਕਰਦੀ ਸੀ, ਹੈਗੀ ਉਮਰ ਜ਼ਿਆਦੀ ਭਾਵੇਂ, ਪਰ ਹੱਡੀ ਮਜ਼ਬੂਤ ਹੀ ਕੰਮਕਾਰ ਕਰਦੀ ਸੀ ਤੇ ਘਰ ਦੀ ਰੋਟੀ ਪਾਣੀ ਚੱਲੀ ਜਾਂਦਾ ਸੀ। ਮਾਤਾ ਪੈ ਗਈ ਬਿਮਾਰ ਸਾਲ ਬਾਅਦ, ਮੁੰਡਾ ਲੈਣ ਆਇਆ ਮੇਰੇ ਕੋਲ, ਕਹਿੰਦਾ ਮੰਮੀ ਨੂੰ ਮੇਰੇ ਕੋਲ ਘੱਲ ਦਿਓ।
ਹੂੰ
ਮੈਂ ਕਿਹਾ ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਘੱਲ ਦੇਣਾ ਮੈਂ। ਪਰ ਮੈਂ ਸੋਚਿਆ, ਦਿਮਾਗ 'ਚ ਸੋਚਿਆ, ਮੈਂ ਕਿਹਾ ਯਾਰ ਇਹਨਾਂ ਨੇ ਕਦੀ ਫੋਨ ਤੱਕ ਨਹੀਂ ਕੀਤਾ, ਮਾਤਾ ਦਾ ਕਦੀ ਹਾਲ ਨਹੀਂ ਜਾਣਿਆ, ਪੰਦਰਾਂ ਕਿਲੋਮੀਟਰ ਦੂਰ ਆ, ਇੱਕੇ ਦਮ ਮਾਤਾ ਨੂੰ ਲੈਣ ਆ ਗਏ। ਮੈਂ ਕਿਹਾ ਸਿੱਧਾ ਪੁੱਛਿਆ ਤੇ ਨਾ ਦੱਸਣਾ ਨਹੀਂ ਆ। ਮੈਂ ਕਿਹਾ ਗੱਲਾਂ 'ਚ ਲਾ ਕੇ ਕਾਰਨ ਤੇ ਪੁੱਛਾਂ। ਮੈਂ ਕਿਹਾ ਹੋਰ ਸੁਣਾ ਮਾਤਾ ਦਾਦੀ ਦਾ ਕੀ ਹਾਲ ਆ? ਕਹਿੰਦਾ ਵੀਰ ਦਾਦੀ ਮੰਜੇ ਤੇ ਪੈ ਗਈ ਆ, ਵੀ ਉਹਨੂੰ ਅਹ ਵੀ ਹੁਣ ਉੱਥੋਂ ਤੁਰਿਆ ਫਿਰਿਆ ਨੀ ਜਾਂਦਾ। ਮੈਂ ਅੱਛਾ, ਤੇ ਮੈਂ ਭੂਆ ਤੇਰੀ, ਉਹਨੂੰ ਲੱਕ ਦੀ ਪ੍ਰੋਬਲਮ ਆ, ਉਹ ਵੀ ਤੁਰ ਫਿਰ ਨਹੀਂ ਜਾਂਦਾ।
ਰੋਟੀ ਨਹੀਂ ਪੱਕਦੀ।
ਮੈਂ ਅੱਛਾ, ਤੇ ਮੈਂ ਰੋਟੀ ਫਿਰ ਕੌਣ ਪਕਾਉਂਦਾ?
ਰੋਟੀ ਨਹੀਂ
ਕਹਿੰਦਾ ਬੜਾ ਔਖਾ ਭਰਾਵਾ, ਪਹਿਲਾਂ ਘਰੇ ਕੰਮ ਆਪ ਕਰਨਾ ਪੈਂਦਾ, ਫਿਰ ਜਾ ਕੇ ਬਾਹਰੋਂ ਕਮਾ ਕੇ ਲਿਆਉਣਾ ਪੈਂਦਾ।
ਰੋਟੀ ਰੋਟੀ
ਤੇ ਮੈਂ ਅੱਛਾ, ਤੇ ਮੈਂ ਮਾਂ ਫਿਰ ਆਪਦੀ ਨੌਕਰਾਣੀ ਸਮਝੀ ਤੂੰ?
ਠੀਕ ਆ,
ਮੈਂ ਤੂੰ ਆਪਣੀ ਮਾਂ ਨੌਕਰਾਣੀ ਸਮਝੀ ਆ ਵੀ ਹੁਣ ਤੈਨੂੰ ਮਾਂ ਦੀ ਲੋੜ ਆ, ਤੂੰ ਲੈਣ ਆ ਗਿਆ। ਤੇ ਮੈਂ ਕਿਹਾ ਬੰਦੇ ਦਾ ਪੁੱਤ ਬਣ ਕੇ ਇੱਥੋਂ ਚੱਲ ਜਾ, ਮੈਂ ਨਹੀਂ ਘੱਲਣੀ ਗਾ। ਤੇ ਵੇਖ ਲਓ ਚਲੇ ਗਿਆ ਵਾ। ਮੇਰੀ ਕੀ ਔਕਾਤ ਆ ਮੈਂ ਕਿਸੇ ਦੀ ਮਾਂ ਨੂੰ ਆਪਣੇ ਕੋਲ ਰੱਖ ਲਵਾਂ?
ਸਹੀ ਗੱਲ ਜੀ।
ਸਹੀ ਗੱਲ ਹੈ, ਬਿਲਕੁਲ ਗੱਲ ਸਹੀ ਹੈ।
ਮੇਨ ਗੱਲ ਆ, ਮੇਰੀ ਕੀ ਔਕਾਤ ਆ ਮੈਂ ਕਿਸੇ ਦੀ ਮਾਂ ਨੂੰ ਆਪਣੇ ਕੋਲ ਰੱਖ ਲਵਾਂ?
ਕਾਨੂੰਨੀ ਨਹੀਂ।
ਜੇਕਰ ਉਹਨਾਂ ਨੇ ਆਪਣੀ ਮਾਂ ਸਾਂਭਣੀ ਹੁੰਦੀ, ਲਿਆਉਂਦੇ ਇੱਥੇ ਦੋ ਚਾਰ ਵੀਰ ਸਿਆਣੇ ਸਰਪੰਚ ਲਿਆਉਂਦੇ, ਵੀਰ ਜੀ ਅਸੀਂ ਜ਼ਿੰਮੇਵਾਰੀ ਤੇ ਲੈ ਕੇ ਚੱਲੇ ਹਾਂ, ਸਰਪੰਚ ਜ਼ਿੰਮੇਵਾਰੀ ਚੁੱਕਦਾ ਵਾ।
ਹਾਂ ਹਾਂ, ਕਾਨੂੰਨੀ ਕਾਰਵਾਈ ਆਪਾਂ ਨਹੀਂ ਨਹੀਂ ਹਾਂ ਨਹੀਂ
ਤੇ ਮੈਂ ਕਿਉਂ ਮੈਂ ਕਿਉਂ ਨਹੀਂ ਘੱਲਦਾ? ਮੈਂ ਰੱਖ ਨਹੀਂ ਸਕਦਾ ਇੱਥੇ, ਪਰ ਉਹ ਰੱਖਣੀ ਚਾਹੁੰਦੇ ਹੀ ਨਹੀਂ ਆ।
ਖੁਦਗਰਜੀ ਤੇ ਪੈਸਾ ਸਾਹਮਣੇ ਵੇਖੋ, ਖੁਦਗਰਜੀ ਤੇ ਪੈਸਾ, ਕੋਈ ਰਿਸ਼ਤਾ ਨਹੀਂ ਜੇ।
ਬਸ ਆਹ ਦੁਨੀਆ ਦੀ ਜਿਹੜੀ ਆਹ ਭੈਣ ਪਈ ਆ ਨਾ, ਇੱਕ ਮਿੰਟ, ਇੱਥੇ ਭੈਣ ਆਹ ਉਰਲੀ ਭੈਣ ਪਈ ਆ, ਇਹ ਐਮ ਏ ਬੀਐਡ ਜੇ।
ਆ ਉਰਲੀ। ਅੱਛਾ, ਹਾਂ,
ਇਹ ਭੈਣ, ਇਹਦਾ ਭਰਾ ਅੰਦਰ ਵਾ, ਉਹ ਡੀ ਫਾਰਮਾਸਿਸਟ ਆ, ਡੀ ਫਾਰਮੇਸੀ ਕੀਤੀ ਉਹਨੇ, ਇਹਦੇ ਭਰਾ ਨੇ।
ਕਿਆ ਬਾਤ।
ਪਰ ਤਰਾਸਦੀ ਇਹ ਆ ਕਿ ਇਹ ਤਰਨ ਤਾਰਨ ਨੂੰ ਮੈਂ ਲੈ ਕੇ ਆਂਦਾ ਸੀ ਗੁਰੂ ਤੇਗ ਬਹਾਦਰ ਮਹੱਲੇ ਤੋਂ।
ਉਹ ਕਿਹੜੇ ਪਿੰਡ ਦੀ ਹੈ?
ਇਹਦੀ ਸਕੀ ਭੈਣ ਗਵਰਨਮੈਂਟ ਟੀਚਰ ਆ ਤੇ ਜੀਜਾ ਇਹਦਾ ਉਹ ਗਵਰਨਮੈਂਟ ਦੇ ਵਿੱਚ ਦੂਜਾ ਵਾ ਜਿਹੜਾ ਹੁੰਦਾ ਨੀ ਆ ਡਾਕ ਵਿਭਾਗ, ਉਹਦੇ ਵਿੱਚ ਜੌਬ ਕਰਦਾ।
ਗਵਰਨਮੈਂਟ ਹਾਂ
ਇਹ ਸਪਲੀ ਆ ਗਈ ਪੇਪਰਾਂ ਦੇ ਵਿੱਚ, ਸਪਲੀ ਆ ਗਈ ਫਾਈਨਲ ਚੋਂ ਆ, ਜਿਹਦਾ ਹੇਰਵਾ ਲੈ ਗਈ ਤੇ ਡਿਸਟਰਬ ਹੋ ਗਈ।
ਹਾਂ ਹਾਂ,
ਇਹ ਜਿੱਡੀ ਆਪਣੀ ਆ ਇਤਨਾ ਪੋਰਸ਼ਨ ਆ ਨਾ, ਏਡੀ ਤਗੜੀ ਇਹਨਾਂ ਦੀ ਕੋਠੀ, ਬੜੇ ਤਗੜੇ।
ਉਹ ਠੀਕ ਹੈ।
ਸ਼ਹਿਰ ਦੇ ਵਿੱਚ, ਮੇਨ ਸ਼ਹਿਰ ਦੇ ਤਰਨਤਾਰਨ ਜਿੱਥੇ ਹਸਪੀਟਲ ਆ, ਸਰਕਾਰੀ ਹਸਪੀਟਲ ਆ, ਉਹਦੇ ਨਾਲ ਹੀ ਇਹਨਾਂ ਦੇ ਪਲਾਟ ਆ।
ਆਇਆ ਹੀ
ਠੀਕ ਜੀ। ਕੀ ਹੋਇਆ ਕਿ ਛਪਲੀ ਆ ਗਈ, ਭੈਣ ਨੇ ਕੀ ਕੀਤਾ ਕਿ ਇਲਾਜ ਕਰਾਉਣ ਦੀ ਬਜਾਏ ਇਹਨੂੰ ਕੋਠੀ ਦੇ ਵਿੱਚ ਕੈਦ ਕਰ ਦਿੱਤਾ,
सही है।
ਸਾਰਿਆਂ ਦੀ ਇੱਕ ਹੀ ਹੁੰਦੀ ਬਾਬਾ।
ਕਿਉਂਕਿ ਇਹ ਨਾ ਹੁਣ ਵੀ ਕਹਿੰਦਾ ਰਹਿੰਦਾ ਹੁੰਦਾ ਸੀ ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਛੋਟੇ ਛੋਟੇ ਬੱਚੇ।
ये आपके वहाँ खाना कौन सा पड़ता है? हाँ हाँ हाँ।
तीनों पड़ा है,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
एक पड़ा
कर दूंगा। आपके फादर का क्या नाम था? आपके पिता का क्या नाम था?
मेरा पिता का नाम,
ਉਹਦੇ ਮੋਢੇ ਤੇ ਹੱਥ ਰੱਖ ਲਿਆ, ਮੈਂ ਕੌਣ ਆ?
और आपके दादा का क्या नाम था?
ਕਿਆ ਬਾਤ ਹੈ।
दादा का नाम
ਨਾਮ ਕੀ ਹੈ ਤੁਹਾਡਾ?
ਓਕੇ।
पत्नी का नाम क्या था? पत्नी का नाम
पत्नी का नाम
भाई
ਗਾ ਚੰਗੀ ਤਰ੍ਹਾਂ ਸਾਹਿਬ ਵੀਡੀਓ ਬਣਾਈ।
ਇਹ ਕਰਦਾ ਤੇ ਇਹਦੀ ਨਾ ਇਹਨੂੰ ਵੀਡੀਓ ਕਰ ਦੇ
ਇਹ ਇਹਨੂੰ ਕਹ ਬਾਪੂ ਜੀ ਕੀ ਹਾਲ, ਇਹਨੂੰ ਕਹੋ ਬਾਪੂ ਜੀ ਕੀ ਹਾਲ,
ਬਾਪੂ ਜੀ ਕੀ ਹਾਲ ਆ?
ਮੈਂ ਕਹ ਰਮੇਸ਼ ਕੀ ਹਾਲ।
ਰਮੇਸ਼ ਕੀ ਹਾਲ ਆ?
ਠੀਕ ਹੈ, ਓਕੇ।
ਆਏ ਹਾਏ ਹਾਏ,
ਸਿਰਾ ਸਿਰਾ ਸਿਰਾ।
ਜਵਾਨ ਬੰਦਾ ਤੁਸੀਂ ਬਾਪੂ
ਆਹ ਵੀ ਨਾ ਗੱਲ ਹੈ। ਟਾ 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 ਟਾ, ਫੇਰ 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 ਬਾਪੂ ਕੀ ਹਾਲ ਆ?
ਅੱਛਾ, ਬਾਪੂ ਜੀ ਨਹੀਂ ਮੰਨਦਾ ਆਪਣੇ ਆਪ ਨੂੰ। ਓ
ਰਮੇਸ਼, ਰਮੇਸ਼ ਕੀ ਹਾਲ ਹੈ?
ਠੀਕ ਹੈ।
ਇਹਨੇ ਖਿਡੌਣਾ ਓਏ।
ਬਹੁਤਾ ਖੜੋਣਾ ਬਹੁਤ, ਇਹਨੇ ਨਾ ਜੱਫੀਆਂ ਪਾਈ ਜਾਣੀਆਂ, ਬਸ ਜੱਫੀਆਂ ਪਾਈ ਜਾਣੀਆਂ।
ਸਿਰਾ ਉਹ ਬਹੁਤ
ਠੀਕ ਹੈ ਜੀ।
ਬਾਤ ਕਿੱਡੀ ਵੱਡੀ ਹੈ
ਅੱਛੇ।
ਹਾਂ ਹਾਂ
ਵੇਲਾ।
ਕੀ ਬਾਤ ਹੈ
ਇਹ
ਉਹ ਸਿਰਾ ਸਿਰਾ।
ਯਾਰ, ਕੀ ਬਾਤ ਹੈ।
ਇਹ ਤੇ ਇਸ ਇਹਨੇ ਪਤਾ ਕੀ ਕਰਨਾ, ਹੁਣ ਥੋੜਾ ਘਟਿਆ ਵਾ।
ਹਾਂ
ਇਹ ਸਭ ਤੋਂ ਸ਼ੈਤਾਨ, ਸਭ ਤੋਂ ਬਜ਼ੁਰਗ ਵੀ ਹੈ ਤੇ ਸਭ ਤੋਂ ਸ਼ੈਤਾਨ ਵੀ ਹੈ।
ਹਾਂ।
ਇਹਨੇ ਇਹਦੇ ਚ ਜਵਾਕਾਂ ਵਾਲੀਆਂ ਕੰਡੀਸ਼ਨਾਂ ਵਾ।
ਹਾਂ ਹਾਂ।
ਇਹਨੇ ਕਿਸੇ ਨੂੰ ਕੀ ਚਪੇੜ ਮਾਰ ਦੇਣੀ ਹੈ ਤੇ ਸਭ ਤੋਂ ਕਮਜ਼ੋਰ ਫਿਰ ਛਿੱਤਰ ਖਾਣੇ ਉਹਨਾਂ ਤੋਂ। ਠੀਕ ਹੈ ਜੀ, ਢੱਟਣਾ ਨਹੀਂ ਇਹਨੇ।
ਅੱਛਾ, ਇਹ ਲੜਦਾ ਵਾ।
ਹਾਂ, ਇਹਨੇ ਸੀ ਜਾਣਾ, ਏਦਾਂ ਪਿਆਰ ਹੀ ਕਰੀ ਜਾਣਾ ਬਸ।
ਵਧੀਆ,
ਠੀਕ ਆ,
ਰੱਬ
ਮੈਂ ਇੱਕ ਨਵੀਂ
ਬਸ ਰੱਬ, ਇਹ ਰੱਬ ਵਾ, ਇਹ ਬੰਦਾ ਰੱਬ ਵਾ।
ਰੂਹ ਹੈ ਕਿ ਰੂਹ ਹੈ ਰੱਬ।
ਠੀਕ ਹੈ ਜੀ, ਇਹ ਰੱਬ ਵਾ। ਉਹਨਾਂ ਨੂੰ ਵੀ ਅਹ, ਮਿਲੋ, ਉਹਨਾਂ ਵੀਰ ਜੀ ਉਹਨਾਂ ਨੂੰ ਮਿਲੋ।
ਮੇਰੇ ਨਾਲ ਨਾਰਾਜ਼ ਲੱਗਦਾ ਆ
ਬਾਪੂ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ
ਮੁੰਡਾ ਕਿੰਦਾ ਹੈਗਾ
ਵਾਹਿਗੁਰੂ।
ਜੀ।
ਮੈਂ ਨਾ ਨਾ ਮਿਲਣਾ ਤੇ ਸਾਡੇ ਆ ਬਾਪੂ ਨੂੰ ਮਿਲੋ।
ਨਾ ਇਹ ਜਵਾਨ ਹੈ ਜੀ, ਇਹ ਜਵਾਨ ਹੈ ਲੈ, ਕਿੱਡਾ ਸੋਹਣਾ ਲੈ ਆ ਯਾਰ ਵੇ।
ਪੂਰਾ ਜਵਾਨ ਆ ਤੇ ਆ ਪੂਰਾ ਜਵਾਨ ਆ ਤੇ ਇਹਨੇ ਬਸ ਕੜੇ ਵੇਖੀ ਜਾਣੇ, ਇਹਨੇ
ਨਹੀਂ ਨਹੀਂ, ਬਾਪੂ ਆ ਯਾਰ,
ਮੈਂ ਬਾਪੂ ਬੂਪੂ ਨਹੀਂ ਹੈ, ਬਾਪੂ ਨਹੀਂ
ਨਾ ਮੈਂ ਨਾ ਇਹਨੇ ਕੜੇ ਵੇਖੀ ਜਾਣੇ ਬਸ।
ਬਾਪੂ।
ਮੈਨੂੰ ਸ੍ਰੀ ਸਾਹਿਬ ਦੇ ਦਿਓ।
ਨਾ ਬਾਪੂ।
ਰਮੇਸ਼ ਆ।
ਹਾਂ ਰਮੇਸ਼
ਪਰ ਇਹਦੀ ਹੁਣ ਉਹ ਹਾਲਤ ਨਹੀਂ ਹੈਗੀ ਹਨਾ
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਰਮੇਸ਼ ਆ। ਫਤਿਹ ਫਤਿਹ।
ਸਾਊ ਆ ਮੁੰਡਾ
ਬਹੁਤ ਬਾਬਾ ਭਗਤ ਹੈ, ਬਹੁਤ। ਬਸ ਇੰਨਾ ਵਾ ਕਿ ਸ਼ੈਤਾਨੀਆਂ ਜਾਰੀਆਂ ਕਰਦਾ।
ਅੱਛਾ, ਅੰਦਰ ਵੀ ਸਰੀਰ ਆ, ਅੰਦਰ ਕਿਹੜਾ ਮਾਰੀ?
ਹਾਂਜੀ। ਹੁਣ ਜਿਹੜਾ ਉਹ ਲਾਸਟ ਤੇ ਆ, ਉਹ ਕੱਥੋਂ ਨੰਬਰੋਂ ਲੈ ਕੇ ਆਇਆ ਮੈਂ। ਉਹ ਲਾਸਟ ਜਿਹੜਾ ਜਿਹੜਾ ਕਾਲਾ ਰੰਗ ਜਿਹੜਾ ਖੋਤਾ, ਇਹਨੂੰ ਗੁੱਜਰ ਹੀਰ ਗੁੱਜਰ ਕਰੰਟ ਲਾਉਂਦੇ ਰਹੇ,
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ ਠੀਕ ਆ।
ਅੱਛਾ, ਜਿਹੜਾ ਗੁਜਰਾਂ ਕੋ ਛਡਾਏ।
ਇੱਥੇ ਕਰੰਟ ਰਹਿੰਦੇ। ਹਾਂ, ਤੇ ਇੱਥੇ ਕਰੰਟ ਲਾਉਂਦੇ ਰਹੇ ਇਸ ਬੰਦੇ ਨੇ। ਠੀਕ ਹੈ ਜੀ।
ਓਏ ਹੋਏ ਹੋਏ, ਉਹ ਜਿਹੜਾ ਉਹ ਇਹਨਾਂ ਦਾਗ ਪਏ
ਹਾਂ, ਉਹ ਦਾਗ ਪੈਡ ਆ ਜਿਹੜਾ ਭਗਤ ਵਾ, ਇਹ ਛਡਵਾਇਆ ਵਾ ਉੱਥੋਂ ਗੁਜਰਾਤ ਚੋਂ। ਹਾਂ, ਕਿਸੇ ਨੇ ਆਪਣੇ ਹੋਟਲ 'ਤੇ ਰੱਖਿਆ ਸੀ ਤੇ ਇਹ ਉੱਥੋਂ ਛਡਵਾਇਆ। ਤੇ
ਗੁਜਰਾਤ ਤੋਂ ਛਡਾ ਕੇ ਨਾ ਉੱਥੋਂ ਫੋਨ ਕੀਤਾ ਹੋਣਾ।
ਮੈਂ ਨਹੀਂ ਲੈ ਕੇ ਗਿਆ, ਆਪਣੀ ਟੀਮ ਮੈਂਬਰ ਹੈਗੇ ਸੀ ਉੱਥੇ। ਠੀਕ ਹੈ ਜੀ। ਤੇ ਉਹ ਆ, ਲਾਗੇ ਪਿੰਡ ਵਾ, ਉਹ ਫਿਰ ਗੱਡੀਆਂ ਗੁੱਡੀਆਂ ਲੈ ਕੇ ਜਾਂਦੇ ਸੀ ਤੇ ਉਹ ਲੈ ਕੇ ਆਏ ਮੇਰੇ ਕੋਲ, ਉੱਥੇ ਲੈ ਆਏ, ਕਿਉਂਕਿ ਏਡੀ ਦੂਰ ਗੁਜਰਾਤ ਫਿਰ ਜਾਣਾ, ਜੋ ਜੇ ਆਪਣੇ ਉੱਥੇ ਟੀਮ ਮੈਂਬਰ ਹੈਗੇ ਤੇ ਖਰਚਾ ਜ਼ਿਆਦਾ ਹੁੰਦਾ। ਉਹ ਜਿਹੜੇ ਬਜ਼ੁਰਗ ਆ, ਜਦੋਂ ਟੋਲ ਪਲਾਜ਼ਾ ਨਹੀਂ ਜਾਂਦਾ ਅੰਮ੍ਰਿਤਸਰ ਤੋਂ ਆਪਾਂ ਜਾਈਏ, ਆਈ ਲੋ ਰੀਅਲ ਨੂੰ ਜਾਈਏ, ਟੋਲ ਪਲਾਜ਼ਾ ਹੁੰਦਾ, ਟੋਲ ਪਲਾਜ਼ੇ ਦੇ ਨਾਲ ਹੀ ਖੱਬੇ ਹੱਥ ਬੜੀ ਤਗੜੀ ਝੌਂਪੜੀ ਬਣਾਈ ਸੀ ਬਾਪੂ।
ਮੇਰੇ ਮੇਰੇ
ਠੀਕ ਆ। ਇਹ ਉਧਰਲੇ ਪਿੰਡ ਹੀ ਆ, ਇਹਦਾ ਝੌਂਪੜੀ ਉੱਥੇ ਲਾਗੇ ਪਿੰਡ ਆ, ਪਿੰਡ ਆ ਟੋਲ ਪਲਾਜ਼ੇ ਲਾਗੇ। ਪਰ ਉਹ ਦੱਸਦੇ ਤੇਰਾ ਕੋਈ ਅਪ- ਮਤਲਬ ਕਿ ਨਹੀਂ ਪਛਾਣ ਹੋਊਗਾ ਤੇਰਾ ਭਰਾ।
ਬਾਬਾ ਜੀ, ਬਾਬਾ ਜੀ,
ਤੇ ਇਹਦੀਆਂ ਜੜਾਵਾਂ ਸੀ ਛੇ ਛੇ ਸੱਤ ਸੱਤ। ਤੇ ਬਾਬਾ ਇਹਨੂੰ ਅਸੀਂ ਕਦੀ ਇਹਨੂੰ ਮਤਲਬ ਕਿ ਆਪ ਨਹੀਂ ਕੱਪੜੇ ਪਵਾਏ।
ਬਾਬਾ ਜੀ ਗੱਲ ਕਰਨ।
ਇਹ ਵੇਖੋ ਕਿੱਦਾਂ ਇਹਨੇ ਇੱਦਾਂ ਰਹਿਣਾ ਪੂਰੀ ਸਾਲ ਤਾਈਂ ਚਾਦਰ ਛਾ ਕੇ।
ਕਿਹੜਾ ਕਿਹੜਾ ਏਰੀਆ ਇਹ ਮੇਰੇ ਖਿਆਲ ਪੰਜਾਬੀ,
ਪੰਜਾਬੀ ਆ ਮੇਰੇ ਕੋਲ ਜ਼ਿਆਦਾ ਸਾਰੇ, ਮੇਰੇ ਕੋਲ ਜ਼ਿਆਦਾ ਪੰਜਾਬੀ ਆ, ਉਹ ਵੀ ਪੰਜਾਬੀ ਆ, ਆ ਵੀ ਪੰਜਾਬੀ ਆ, ਆ ਵੀ ਪੰਜਾਬੀ ਆ, ਉਹ ਵੀ ਪੰਜਾਬੀ ਆ, ਉਹ ਵੀ ਪੰਜਾਬੀ ਆ।
ਉਹ ਵੀ ਪੰਜਾਬੀ ਹੈ।
ਇਹਨਾਂ ਕੀ ਇਹ ਜਦੋਂ ਆਏ ਸੀਗੇ, ਇਹਨਾਂ ਦੇ ਜੂਆਂ ਬੜੀਆਂ ਪਈਆਂ ਹੁੰਦੀਆਂ, ਜੂਆਂ ਖਤਮ ਨਹੀਂ ਹੁੰਦੀਆਂ, ਠੀਕ ਹੈ, ਜਿਹਨਾਂ ਕਰਕੇ ਕਤਲ ਕਰਾਉਣੇ, ਇਹਨਾਂ ਦੇ ਕਤਲ ਕਰਦੇ ਰਹਿੰਦੇ ਮੇਰੇ ਨਾਲ।
ਨਹੀਂ ਭਾਈ, ਉਹ
ਜਿਹੜਾ ਇਹ ਆ, ਇਹ ਦਿੱਲੀ ਤੋਂ ਵੀ ਸੇਵਾ ਕਰਦਾ, ਦਿੱਲੀ ਤੋਂ ਮੇਰੇ ਕੋਲ ਸੇਵਾ ਕਰਦਾ।
ਬਾਬਾ ਜੀ, ਬਾਬਾ ਜੀ, ਬਾਬਾ ਜੀ।
ਅੱਜ ਠੀਕ ਨਹੀਂ ਵਿਚਾਰਾ ਤੇ ਅੱਜ ਤੁਰਿਆ ਫਿਰਿਆ ਝੱਟ ਬੁਖਾਰ ਚੜਿਆ। ਦਵਾਈ ਲਈ ਆ।
हाँ
ਇਹ ਨਹੀਂ ਆ ਕਿ ਜੇ ਮਾੜੀ ਦੁਨੀਆ ਉਹ ਤੇ ਚੰਗੀ ਵੀ ਹੈਗੀ ਆ। ਸੇਵਾ ਕਰਨ ਆਇਆ ਮੇਰੇ ਕੋਲ ਦਿੱਲੀ ਤੋਂ, ਅਹ ਰ- ਬੱਲੇ ਤੋਂ ਮੇਰੇ ਕੋਲ ਦੋ ਤਿੰਨ ਜਣੇ ਆ ਸੇਵਾ ਕਰਦੇ ਆ।
ਵਧੀਆ। ਹਾਂ, ਮੈਂ ਪਹਿਲੇ ਫੋਲੋ ਚਾਰ ਸਾਲ ਤੋਂ ਫੋਲੋ ਕਰਦਾ।
ਇਹੋ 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 ਜਿਹੇ ਬੰਦੇ ਦਾ ਕੀ ਅੱਗੇ ਲੈ ਕੇ ਆਉਣਾ ਹੁੰਦਾ।
ਇਹ ਸੇਵਾ ਕਰਦਾ ਵੀਰ ਮੇਰੇ ਕੋਲ, ਮਹੀਨਾ ਇੱਕ ਹੋ ਗਿਆ ਇਹਨੂੰ। ਰੱਖੜੀ ਤੇ ਕਹਿੰਦਾ ਮੈਂ ਜਾਣਾ ਵਾ, ਮੈਂ ਫੇਰ ਆਏ।
ਅਸਲੀ ਸੇਵਾ ਤੇ ਤੁਸੀਂ ਤਾਂ ਸੇਵਾ ਕਰਦੇ ਜੇ ਨਾ,
ਇਹ ਹੈ
ਹਾਂ
ਤੁਸੀਂ ਵੀਡੀਓ ਪਾ ਕੇ ਅਗਲੇ ਪਾਸੇ ਹਾਲ ਵੀ ਦੱਸ ਦਿੰਦੇ, ਪਰ ਉਹ ਸੇਵਾਦਾਰ ਅਸਲੀ ਹੈ ਕਿ ਜਿਹੜੇ ਵੀਡੀਓ ਵੇਖ ਕੇ ਸੇਵਾ ਕਰਨ ਆ ਜਾਂਦੇ।
ਹਾਂ,
ਬੈਕਗ੍ਰਾਉਂਡ ਕੰਮ ਕਰਨ ਦਾ ਜਿਹੜਾ ਬੜਾ।
ਮੈਂ ਕਿਆ ਬਾਤ ਹੈ, ਤੁਹਾਡਾ ਨਾਂ ਕੀ?
ਆਸ਼ੀਸ਼।
ਇਹ ਸੇਵਾ ਕਰਦੇ ਆਪਣੇ ਕੋਲ। ਠੀਕ ਹੈ ਜੀ। ਹਾਂ, ਹੋਰ ਇੱਧਰ ਹੀ ਸਾਈਡ ਹੋਰ। ਹਾਂ, ਆਏ ਬਾਪੂ ਬਾਬੇ ਜੀ ਬੁਆ ਨੰਗਲ ਦਾ
ਅੱਛਾ।
ਬੁਆ ਨੰਗਲ ਤੁਹਾਡੇ ਲਾਗੇ। ਇਹ ਕੀ ਹੋਇਆ, ਕਿਸੇ ਦੇ ਘਰੇ ਕੰਮ ਕਰਦਾ, ਪੂਰਾ ਸਹੀ ਹੈ ਮਸਲੇ ਤੋਂ ਬਾਅਦ ਪੂਰਾ ਸਹੀ। ਕਿਸੇ ਦੇ ਘਰੇ ਕੰਮ ਕਰਦਾ ਸੀਗਾ, ਕੰਮ ਕਰਦੇ ਕਰਦੇ ਇਹਦੇ ਆ ਚੂਲੇ ਤੇ ਸੱਟ ਲੱਗ ਗਈ, ਡਿੱਗ ਪਿਆ, ਚੂਲੇ ਤੇ ਸੱਟ ਲੱਗ ਗਈ। ਉਹਨਾਂ ਕੀ ਕੀਤਾ, ਗੱਡੀ 'ਚ ਪਾਇਆ, ਆਪਣੀਆਂ ਵੀਡੀਓ ਦੇਖਦੇ ਸੀਗੇ, ਆਪਣੇ ਬੱਸ ਅੱਡੇ ਤੇ ਲੈ ਕੇ ਬਾਪੂ ਨੂੰ ਛੱਡ ਗਏ। ਬਾਪੂ ਇੱਥੇ ਇੱਕ ਫਲਾਣਾ ਫਲਾਣਾ ਆਸ਼ਰਮ ਹੈਗਾ ਜੀ, ਉੱਥੇ ਜਾ ਕੇ ਤੇ ਤੂੰ ਚੱਲ ਜਾ, ਉੱਥੇ ਤੇਰਾ ਇਲਾਜ ਕਰਾ ਦੇਣਗੇ। ਐਡੀ ਦੂਰੋਂ ਛੱਡਣ ਆ ਗਏ, ਗਾਂਹ ਹਿੰਮਤ ਨਹੀਂ ਪਈ ਵੀ ਗਾਂਹ ਵੀ ਆ ਜਾਈਏ।
ਫਿਰ ਮੈਂ ਮੇਰੇ ਕੋਲ ਇੱਕ ਸਵਾਲ ਹੈ।
ਹਾਂਜੀ।